ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਆ? ਚਲੋ ਜੀ, ਹੁਣ ਦੁਪਹਿਰ ਦੇ ਵੱਜ ਗਏ ਨੇ ਦੋ ਤੇ ਆਪਾਂ ਹੁਣ ਚੱਲੇ ਆ ਖੰਨੇ ਨੂੰ ਤੇ ਸਾਨੂੰ ਬਹੁਤ ਜ਼ਿਆਦਾ ਜ਼ਰੂਰੀ ਕੰਮ ਤਾਂ ਤੇ ਕੌਣ ਕੌਣ ਚੱਲਿਆ ਤੇ ਮੈਂ ਤੇ ਮੇਰੀ ਬੇਟੀ ਚੱਲੀ ਆ। ਚਲੋ ਜੀ, ਹੁਣ ਆਪਾਂ ਚੱਲਦੇ ਆਂ। ਦੇਖੋ ਜੀ, ਹੁਣ ਹੈਗਾ ਇਹ ਮਾਰਨਿੰਗ ਦਾ ਹੈਗਾ ਟਾਈਮ ਤੇ ਇੱਧਰ ਆਪਣੀ ਮੋਟਰ ਚੱਲਦੀ ਸੀ ਤੇ ਮੈਂ ਕਿਹਾ ਥੋੜੇ ਜਿਹੇ ਭਾਂਡੇ ਨਾ ਚੱਲ ਇੱਥੇ ਸਾਫ਼ ਕਰ ਦਿੰਨੇ ਆ ਤੇ ਤਾਜ਼ਾ ਪਾਣੀ ਆ, ਨਾਲ ਦੀ ਨਾਲ ਛੇਤੀ ਕੋਲ ਕੰਮ ਨਿਬੜ ਜਾਂਦਾ ਹੈ। ਚਲੋ ਜੀ, ਹੁਣ ਆਪਾਂ ਚੱਲਦੇ ਆ ਖੇਤਾਂ 'ਚ ਤੇ ਅੱਜ ਆਪਾਂ ਬਣਾਵਾਂਗੇ ਪੁਦੀਨੇ ਦੀ ਨਾ ਅੰਬੀ ਪਾ ਕੇ ਨਾ ਖੱਟੀ ਮਿੱਠੀ ਚਟਣੀ। ਉਹਦੇ ਵਾਸਤੇ ਨਾ ਆਪਣੇ ਖੇਤ ਵਿੱਚ ਲੱਗੇ ਹੋਏ ਨੇ ਅੰਬ। ਚਲੋ ਜੀ, ਹੁਣ ਆਪਾਂ ਅੰਬ ਤੋੜ ਕੇ ਲਿਆਉਨੇ ਆ ਤੇ ਅੱਜ ਨਾਲੇ ਆਪਾਂ ਨੇ ਬਣਾਉਣੀ ਆ ਮਿੱਸੀਆਂ ਰੋਟੀਆਂ ਤੇ ਹੁਣ ਆ ਕੇ ਫਿਰ ਉਹਦੀ ਵੀ ਤਿਆਰੀ ਕਰਨੀ ਹੈ। ਚਲੋ ਜੀ, ਹੁਣ ਆਪਾਂ ਪਹਿਲਾਂ ਖੇਤਾਂ ਵਿੱਚ ਪਹੁੰਚਦੇ ਆਂ। ਗਏ ਆ ਖੇਤਾਂ ਵਿੱਚ ਤੇ ਦੇਖੋ ਆਪਣੇ ਅੰਬ ਨੂੰ ਨਾ ਬਹੁਤ ਸਾਰੀਆਂ ਅੰਬੀਆਂ ਲੱਗੀਆਂ ਹੋਈਆਂ। ਲਿਆ ਛੋਟੂ, ਦੇ ਅੰਬੀਆਂ ਤੋੜ ਕੇ ਦੋਏ ਦਈ। ਦੇਖੋ ਜੀ, ਸਵੇਰੇ ਸਵੇਰੇ ਨਾ ਪਾਵਰ ਆ ਜਾਂਦੀ ਆ। ਆਪਾਂ ਨੇ ਨਾ ਸਬਜ਼ੀਆਂ ਨੂੰ ਨਾ ਇੱਧਰ ਹਰਾ ਬੀਜਿਆ ਹੋਇਆ, ਇਹਨੂੰ ਵੀ ਆਪਾਂ ਨੇ ਪਾਣੀ ਲਾ ਦਿੱਤਾ ਹੈ ਤੇ ਉੱਧਰ ਆਪਣੇ ਨਾ ਕੀ ਬੀਜਣਾ ਅੱਜ? ਚਰੀ ਬੀਜਣੀ ਆ।
ਆਈ ਵੀ ਕਰੀਏ।
ਚਰੀ ਵਾਸਤੇ ਨਾ ਉੱਧਰ ਖੇਤ ਤਿਆਰ ਹੋ ਰਿਹਾ ਹੈ। ਦੇਖੋ ਜੀ, ਫਿਰ ਮੱਝਾਂ ਨੂੰ ਨਾ ਹੁਣ ਬਰਸੀਨ ਤਾਂ ਮੁੱਕ ਗਏ ਨੇ, ਫਿਰ ਮੱਝਾਂ ਫਿਰ ਦੁੱਧ ਵੀ ਨਹੀਂ ਦਿੰਦੀਆਂ ਹੈਗੀਆਂ ਜੇ ਹਰਾ ਚਾਰਾ ਨਾ ਹੋਵੇ। ਇਹਦੇ ਲਈ ਨਾ ਸਪੈਸ਼ਲ ਖੇਤ ਤਿਆਰ ਕਰਦੇ ਆ, ਕਹਿੰਦੇ ਵੀ ਸਵੇਰੇ ਸਵੇਰੇ ਬੀਜ ਦਈਏ। ਦੇਖੋ ਜੀ, ਇਹ ਲੱਗੇ ਹੋਈਆਂ ਨੇ ਆਪਣੇ ਅੰਬ ਦੀਆਂ ਅੰਬੀਆਂ। ਹੁਣ ਆਪਾਂ ਨਾ ਇਹਦੀ ਚਟਣੀ ਕੁੱਟਾਂਗੇ ਤੇ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ, ਸ਼ੱਕਰ ਪਾ ਕੇ ਬਣਾਵੇ। ਤੇ ਹੁਣ ਕਿ ਤੂੰ ਕੀ ਕਰ ਰਿਹਾ ਬਈ?
ਹਾਂ ਬਾਈ, ਤੇ ਪਾਣੀ ਪੂਣੀ ਬੰਦ ਕਰ ਰਿਹਾ ਆਪਣਾ।
ਆਹੋ, ਮੋਟਰ ਤਾਂ ਚੱਲਦੀ ਸੀ। ਚਲੋ ਜੀ, ਉਧਰ ਆਪਣਾ ਹੋ ਰਿਹਾ ਹੈ ਖੇਤ ਤਿਆਰ ਹਰਾ ਬੀਜਣ ਵਾਸਤੇ ਤੇ ਇੱਧਰ ਸਬਜ਼ੀਆਂ ਨੂੰ ਵੀ ਲੱਗ ਗਿਆ ਪਾਣੀ। ਤੇ ਇੱਧਰ ਸਾਡਾ ਬੈਠਾ ਹੈ ਛੋਟੂ, ਇਹ ਵੀ ਲੱਗਿਆ ਹੋਇਆ ਹੱਥ ਸਾਫ਼ ਕਰਨ ਵਾਸਤੇ। ਦੇਖੋ ਜੀ, ਆ ਪਾਲਕ ਦਾ ਨਾ ਅਸੀਂ ਨਾ ਬੀਜ ਰੱਖਣਾ ਏ। ਇਹ ਪਾਲਕ ਨਾ ਅਸੀਂ ਲੁਧਿਆਣੇ ਤੋਂ ਲੈ ਕੇ ਆਏ ਤੇ ਯੂਨੀਵਰਸਿਟੀ ਤੋਂ। ਇੰਨੀ ਸੋਹਣੀ ਪਾਲਕ ਹੈ ਨਾ, ਦੇਖੋ ਹੁਣ ਅਪ੍ਰੈਲ ਦਾ ਮਹੀਨਾ ਚੱਲਦਾ ਏ ਤੇ ਹੁਣ ਨਿਸਰਨ ਲੱਗੀ ਹੈ ਇਹ ਤੇ ਬਹੁਤ ਵਧੀਆ। ਛੋਟੂ ਕਹਿੰਦਾ ਵੀ ਇਹਦਾ ਬੀਜ ਨਾ ਪਕਾ ਕੇ ਨਾ ਆਪਾਂ ਨਾ ਰੱਖ ਲੈਣਾ ਸੰਭਾਲ ਕੇ, ਜੋ ਸਰਦੀਆਂ ਹੋਣਗੀਆਂ ਨਾ ਇਹੀ ਬੀਜ ਬੀਜਾਂਗੇ। ਦੇਖੋ ਜੀ, ਕਈ ਵਾਰ ਨਾ ਇਹ ਨਾ ਬੀਜ ਵਧੀਆ ਨਹੀਂ ਮਿਲਦੇ ਹੈਗੇ। ਦੇਖੋ ਉਧਰ ਬੱਚੇ ਪੜ੍ਹਨ ਜਾਂਦੇ ਆ ਤੇ ਸਵੇਰੇ ਸਵੇਰੇ ਸਾਢੇ ਅੱਠ ਵਜੇ ਦਾ ਹੋ ਗਿਆ ਟਾਈਮ ਤੇ ਇੱਧਰ ਵੀ ਆਪਾਂ ਨੇ ਲਾ ਦਿੱਤਾ ਹੈ ਪਾਣੀ ਤੇ ਖੇਤ ਹੋ ਗਏ ਨੇ ਆਪਣੇ ਹੁਣ ਵਿਹਲੇ ਤੇ ਤੂੜੀ ਆਪਾਂ ਨੇ ਬਣਾ ਲਈ ਆ। ਤੇ ਸਾਡੇ ਇੱਥੇ ਨਾ ਤੋਰੀਆਂ ਦੀ ਬੇਲ ਲੱਗੀ ਹੋਈ ਹੈ ਤੇ ਇਹਨੂੰ ਤੋਰੀਆਂ ਬਹੁਤ ਵਧੀਆ ਲੱਗੀਆਂ ਹੋਈਆਂ।
ਤੋਰੀਆਂ ਵੀ ਲੱਗੀਆਂ ਲੱਗੀਆਂ ਨਾ ਤੋੜਦਾ ਨਹੀਂ।
ਹਲੇ ਨਾ ਤੋੜ, ਜਦ ਇੱਕ ਦੋ ਤੋਰੀਆਂ ਹੋ ਜਾਣਗੀਆਂ ਨਾ ਫੇਰ ਸਬਜ਼ੀ ਬਣ ਜੂਗੀ।
ਆਹ ਪੰਜ ਚਾਰ ਇੱਥੇ ਪੱਤੇ ਲੱਗੇ।
ਪਾਣੀ ਦਾ ਧਿਆਨ ਰੱਖਿਆ ਕਰ ਇਹਦਾ ਹੁਣ।
ਹਾਂ, ਪਾਣੀ ਰੋਜ਼ ਹੀ ਪਾਉਣਾ ਹੁਣ।
ਹੁਣ ਗਰਮੀ ਪੈਂਦੀ ਹੈ ਬਹੁਤ ਜ਼ਿਆਦਾ, ਬੇਲਾਂ ਨੇ ਤਾਂ ਕੀ ਸੁੱਕਣਾ, ਹੁਣ ਤਾਂ ਬੰਦੇ ਵੀ ਸੁੱਕਦੇ ਜਾਂਦੇ ਆ। ਦੇਖੋ ਜੀ, ਹੁਣ ਤਾਂ ਚਾਰੇ ਪਾਸੇ ਤੇ ਨਾ ਖੇਤ ਵਿਹਲੇ ਹੋ ਗਏ ਨੇ, ਸਾਰਿਆਂ ਨੇ ਤੂੜੀਆਂ ਦਾ ਤੇ ਕਣਕ ਚੱਕ ਲਈ ਆ, ਖੇਤ ਹੋ ਗਏ ਨੇ ਵਿਹਲੇ। ਇਹ ਤੋਰੀ ਦਾ ਬੀਜ ਵਧੀਆ ਛੋਟੂ, ਨਹੀਂ ਤਾਂ ਜਿਹੜੀ ਬੇਲਾਂ ਹੋ ਜਾਂਦੀਆਂ ਬਿਲਕੁਲ ਤੋਰੀ ਨਹੀਂ ਲੱਗਦੀ ਹੈਗੀ।
ਹਾਂ ਜੀ ਹਾਂ, ਇਹ ਵਿੱਚੇ ਕਰ ਦਿੰਦੇ ਆ।
ਵਿੱਚੇ ਰੱਖ ਦੇ, ਦੋ ਆਲੂ ਪਾ, ਆਲੂ ਪਾ ਕੇ ਸਬਜ਼ੀ ਬਣ ਜਾਣੀ ਆ। ਇਹ ਜੇ ਜਾਮਣ ਪਰ ਚੜ ਜਵੇ ਨਾ ਬੇਲ, ਫੇਰ ਤਾਂ ਬਹੁਤ ਤੋਰੀਆਂ ਲੱਗਣ।
ਜਾਮਣ ਤੇ ਹੀ ਚਾਹਤੇ ਆ, ਇਹਨੂੰ ਹਵੇ ਕਰਕੇ ਖਾ ਜਾਂਦੀ ਆ ਹੇਠਾਂ ਇਹ।
ਹਲੇ ਬਹੁਤਾ ਨਾ ਛੇੜ ਇਹਨੂੰ ਘਰ, ਤੇ ਸਾਰੇ ਫੁੱਲ ਝੜ ਜਾਣੇ, ਰਹਿਣ ਦੇ, ਜਿੱਧਰ ਨੂੰ ਜਾਂਦੀ ਹੈ ਜਾਣ ਦੇ, ਹਲੇ ਖੇਤ ਵਿਹਲੇ ਹੀ ਆ। ਚਲੋ ਜੀ, ਹੁਣ ਆਪਾਂ ਚੱਲਦੇ ਆਂ ਘਰ ਨੂੰ। ਤੇ ਆਪਾਂ ਨੇ ਤੁਹਾਨੂੰ ਦਿਖਾ ਦਿੱਤਾ ਇਹ ਆਲਾ ਦਾਲਾ, ਤੇ ਖੇਤਾਂ ਵਿੱਚ ਆ ਕੇ ਤਾਂ ਨਾ ਬਸ ਘਰ ਜਾਣ ਨੂੰ ਦਿਲ ਹੀ ਕਰਦਾ ਹੈਗਾ, ਇੰਨੀ ਰੂਹ ਖੁਸ਼ ਹੁੰਦੀ ਆ ਖੇਤਾਂ ਵਿੱਚ ਆ ਕੇ। ਆਪਣੀਆਂ ਸਬਜ਼ੀਆਂ ਲੱਗੀਆਂ ਹੋਈਆਂ ਨੇ, ਪੰਛੀ ਬੋਲਦੇ ਨੇ, ਵਾਤਾਵਰਨ ਦੇਖੋ ਕਿੰਨਾ ਸਾਫ਼ ਹੈ। ਚਲੋ ਜੀ, ਹੁਣ ਆਪਾਂ ਲੱਗੇ ਕੱਚੇ ਅੰਬਾਂ ਦੀ ਖੱਟੀ ਮਿੱਠੀ ਚਟਨੀ ਬਣਾਉਣ। ਆਪਾਂ ਨੇ ਇੱਧਰ ਲੈ ਲਈਆਂ ਨੇ ਚਾਰ ਅੰਬੀਆਂ ਲੈ ਲਈਆਂ ਨੇ, ਅਦਰਕ, ਹਰੀ ਮਿਰਚ ਤੇ ਪਿਆਜ਼, ਤੇ ਆਪਣੇ ਕੋਲ ਹੈਗਾ ਇਹ ਪੁਦੀਨਾ। ਦੇਖੋ ਜੀ, ਪਹਿਲਾਂ ਤਾਂ ਚਟਨੀ ਕੁੱਟਣੀ ਤੀ ਕੁੰਡੇ ਸੋਟੇ ਨਾਲ, ਤੇ ਅੱਜ ਕੰਮ ਦਾ ਹੈਗਾ ਬਹੁਤ ਜ਼ਿਆਦਾ ਜ਼ੋਰ ਹੈ। ਇੱਕ ਪਾਸੇ ਲੱਗੇ ਹੋਏ ਨੇ ਤੂੜੀ ਬਣਾਉਣ ਤੇ ਉਹਨਾਂ ਦੀ ਰੋਟੀ ਵੀ ਜਾਣੀ ਆ, ਤੇ ਇੱਧਰ ਆਪਣੇ ਹੋਰ ਵੀ ਕੰਮ ਬਹੁਤ ਜ਼ਿਆਦਾ ਹੋਏ ਪਏ ਨੇ। ਤੇ ਜੇ ਰੇਖਾ ਹੁੰਦੀ ਫੇਰ ਤਾਂ ਕੰਮ ਥੋੜਾ ਜਿਹਾ ਕੰਮ ਕੰਟਰੋਲ 'ਚ ਵੀ ਆ ਜਾਣਾ। ਤੇ ਇੱਕ ਪਾਸੇ ਮਸ਼ੀਨ ਲਾਈ ਹੋਈ ਹੈ ਕੱਪੜਿਆਂ ਦੀ, ਤੇ ਫਟਾਫਟ ਅੱਜ ਆਪਾਂ ਨਾ ਮਿਕਸੀ ਨਾਲੇ ਚਟਣੀ ਕੁੱਟਦੇ ਆਂ। ਦੇਖੋ ਜੀ, ਇਹ ਜਿਹੜੀ ਚਟਣੀ ਹੁੰਦੀ ਹੈ ਨਾ, ਅੰਬੀ ਪਾ ਕੇ ਇਹਦੇ ਵਿੱਚ ਸ਼ੱਕਰ ਪਾ ਕੇ ਬਣਾਵੇ ਨਾ ਮਿੱਸੀ ਰੋਟੀ ਦੇ ਨਾਲ ਤਾਂ ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ। ਚਲੋ, ਆਪਣੇ ਅੰਬਾਂ ਨੂੰ ਨਾ ਬਹੁਤ ਜ਼ਿਆਦਾ ਅੰਬੀਆਂ ਲੱਗੀਆਂ ਹੋਈਆਂ ਨੇ, ਹਲੇ ਤਾਂ ਸੁੱਖਾ, ਜੇ ਆ ਗਈ ਹਨੇਰੀ ਫੇਰ ਤਾਂ ਸਾਰੀਆਂ ਅੰਬੀਆਂ ਨੇ ਝੜ ਜਾਣਾ ਹੈ। ਤੇ ਆਪਾਂ ਨਾ ਪਹਿਲਾਂ ਪਿਆਜ਼ ਨੂੰ ਨਾ ਗ੍ਰਾਈਂਡ ਕਰ ਲੈਂਦੇ ਆ ਕਰ ਲੈਂਦੇ। ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਹਰਾ ਪੁਦੀਨਾ। ਦੇਖੋ ਜੀ, ਗਰਮੀਆਂ ਦੇ ਦਿਨਾਂ ਦੇ ਵਿੱਚ ਨਾ ਇਹ ਚਟਣੀ ਨਾ ਵੱਧ ਤੋਂ ਵੱਧ ਖਾਣੀ ਚਾਹੀਦੀ ਹੈ। ਸਬਜ਼ੀ ਖਾਣ ਨੂੰ ਤਾਂ ਦਿਲ ਵੀ ਨਹੀਂ ਕਰਦਾ ਹੈਗਾ, ਚਾਹੇ ਨਾ ਤੁਸੀਂ ਨਾ ਰੋਟੀ ਨਾਲ ਨਾ ਜਾਂ ਚਟਣੀ ਨਾਲ ਰੋਟੀ ਖਾ ਲਓ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿੱਤੀਆਂ ਨੇ ਅੰਬੀਆਂ, ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਚਮਚਾ ਪਾਵਾਂਗੇ ਆਪਾਂ ਇਹਦੇ ਵਿੱਚ ਸਵਾਦ ਅਨੁਸਾਰ ਨਮਕ ਦਾ, ਤੇ ਇੱਕ ਚਮਚਾ ਪਾਵਾਂਗੇ ਆਪਾਂ ਗਰਮ ਮਸਾਲੇ ਦਾ, ਤੇ ਥੋੜੀ ਜਿਹੀ ਪਾਵਾਂਗੇ ਆਪਾਂ ਹਲਦੀ, ਤੇ ਇੰਨੀ ਕੁ ਪਾ ਲੈਂਦੇ ਆਪਾਂ ਲਾਲ ਮਿਰਚ। ਆਪਾਂ ਨੇ ਪਹਿਲਾਂ ਹਰੀ ਮਿਰਚ ਵੀ ਪਾਈ ਹੋਈ ਆ। ਤੇ ਹੁਣ ਨਾ ਗ੍ਰਾਈਂਡ ਕਰਦੇ ਆ। ਜੀ, ਆਪਣੀ ਚਟਣੀ ਬਣ ਕੇ ਹੋ ਗਈ ਹੈ ਤਿਆਰ। ਤੇ ਹੁਣ ਇਹਨੂੰ ਨਾ ਖੱਟੀ ਖੱਟੀ ਮਿੱਠੀ ਚਟਨੀ ਬਣਾਉਣ ਵਾਸਤੇ ਨਾ ਹੁਣ ਆਪਾਂ ਇਹਦੇ ਵਿੱਚ ਦੋ ਚਮਚੇ ਪਾਵਾਂਗੇ ਸ਼ੱਕਰ ਦੇ, ਤੇ ਇਹਨੂੰ ਵੀ ਨਾ ਆਪਾਂ ਥੋੜਾ ਜਿਹਾ ਨਾ ਮਿਕਸ ਕਰ ਲੈਂਦੇ ਆ ਤਾਂ ਕਿ ਨਾ ਜਿਹੜਾ ਮਿੱਠਾ ਨਾ ਵਿੱਚ ਮਿਕਸ ਹੋ ਜਾਵੇ।
ਦੇਖੋ ਜੀ, ਬਾਹਲਾ ਟਾਈਮ ਨਹੀਂ ਲੱਗਿਆ ਹੈਗਾ ਤੇ ਆਪਣੀ ਚਟਣੀ ਬਣ ਕੇ ਇੱਕ ਨੰਬਰ ਹੋ ਗਈ ਹੈ ਤਿਆਰ। ਤੇ ਖੜਮੀ ਖੜਮੀ ਚਟਣੀ ਬਣੀ ਆ ਤੇ ਬਹੁਤ ਜ਼ਿਆਦਾ ਨਾ ਟੇਸਟੀ ਲੱਗਦੀ ਹੈ ਇਹ ਖੱਟੀ ਮਿੱਠੀ ਚਟਣੀ। ਹੁਣ ਅੱਜ ਆਪਾਂ ਨੇ ਬਣਾਉਣੀ ਹੈ ਮਿੱਸੀਆਂ ਰੋਟੀਆਂ। ਮਿੱਸੀਆਂ ਰੋਟੀਆਂ ਦੇ ਨਾਲ ਤਾਂ ਨਾ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜਾਂਦੀ, ਨਾਲ ਹੋਵੇ ਲੱਸੀ ਦਾ ਗਲਾਸ, ਮੱਖਣ ਹੋਵੇ ਤੇ ਕੌਲੀ 'ਚ ਪਾਇਆ ਹੋਵੇ ਹੋਵੇ ਦਹੀਂ, ਫੇਰ ਤਾਂ ਰੋਟੀ ਖਾਣ ਦਾ ਨਾ ਨਜ਼ਾਰਾ ਹੀ ਆ ਜਾਂਦਾ। ਪਿੰਡਾਂ ਦੇ ਵਿੱਚ ਨਾ ਸਵੇਰੇ ਸਵੇਰੇ ਨਾ ਇਸ ਤਰ੍ਹਾਂ ਹਾਜ਼ਰੀ ਖਾਂਦੇ ਆ, ਫਿਰ ਜਦ ਬਾਰਾਂ ਵੱਜਦੇ ਆ ਫਿਰ ਦਾਲ ਸਬਜ਼ੀ ਨਾਲ ਰੋਟੀ ਖਾਂਦੇ ਆ। ਦੇਖੋ ਜੀ, ਹੁਣ ਦਿਨ ਹੋ ਗਏ ਨੇ ਕਾਫੀ ਵੱਡੇ, ਧੁੱਪ ਤਾਂ ਚਟਣੀ ਬਣ ਕੇ ਹੋ ਗਈ ਆ ਤਿਆਰ। ਦੇਖੋ ਆਪਾਂ ਨੇ ਨਾ ਬਾਹਲੀ ਨਹੀਂ ਮਹਿੰਦੀ ਵਰਗੀ ਨਹੀਂ ਕਰੀ ਹੈਗੀ, ਆਪਾਂ ਨੇ ਖੜਵੀਂ ਖੜਵੀਂ ਚਟਣੀ ਬਣਾਈ ਆ। ਤੇ ਆਪਾਂ ਹੁਣ ਇਹਨੂੰ ਨਾ ਕੱਢ ਕੇ ਨਾ ਇੱਕ ਡੋਂਗੇ ਦੇ ਵਿੱਚ ਨਾ ਫਰਿੱਜ ਦੇ ਵਿੱਚ ਲਾ ਦਿੰਨੇ ਆ, ਫਿਰ ਇਹ ਠੰਡੀ ਠੰਡੀ ਚਟਨੀ ਨਾ ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ ਰੋਟੀ ਨਾਲ। ਜੀ ਹੁਣ ਆਪਾਂ ਲੱਗੇ ਆ ਮਿੱਸਾ ਆਟਾ ਗੁੰਨਣ। ਇਹਦੇ ਵਾਸਤੇ ਆਪਾਂ ਨੇ ਵਿੱਚ ਲੂਣ ਮਿਰਚ ਮਸਾਲੇ ਪਾਉਣੇ ਆ। ਆਪਾਂ ਨੇ ਦੋ ਚਮਚੇ ਪਾ ਲੈਣੇ ਆ ਲੂਣ ਦੇ, ਇੱਕ ਚਮਚਾ ਭਰ ਕੇ ਪਾ ਲੈਣਾ ਹਲਦੀ ਦਾ ਤੇ ਇੱਕ ਚਮਚਾ ਪਾ ਲੈਣਾ ਆਪਾਂ ਨੇ ਗਰਮ ਮਸਾਲੇ ਦਾ, ਤੇ ਇੰਨੀ ਕੁ ਪਾਵਾਂਗੇ ਆਪਾਂ ਵਿੱਚ ਲਾਲ ਮਿਰਚ। ਅੱਜ ਖੇਤਾਂ ਵਿੱਚ ਦਿੱਤਾ ਹੋਇਆ ਤਾਂ ਪਾਣੀ, ਨਹੀਂ ਤਾਂ ਆਪਾਂ ਨੇ ਨਾ ਰੋਟੀਆਂ ਦੇ ਵਿੱਚ ਧਨੀਆ ਪਾਉਣਾ ਤਾਂ ਫੇਰ ਨਾ ਆਪੇ ਪਾਲ ਕੇ ਲਿਆਂਦੀ ਆ। ਇਹਨੂੰ ਹੁਣ ਆਪਾਂ ਕਟਿੰਗ ਕਰਕੇ ਨਾ ਵਿੱਚ ਪਾ ਲੈਂਦੇ ਆ, ਫਿਰ ਗ੍ਰੀਨ ਗ੍ਰੀਨ ਰੋਟੀਆਂ ਨਾ ਬਹੁਤ ਵਧੀਆ ਲੱਗਦੀਆਂ ਨੇ। ਦੇਖੋ ਜੀ, ਇਹਦੇ ਨਾਲ ਨਾ ਇਹਦੇ ਵਿੱਚ ਆਇਰਨ ਜ਼ਿਆਦਾ ਹੁੰਦੀ ਹੈ ਨਾ, ਫਿਰ ਅੱਖਾਂ ਦੀ ਰੋਸ਼ਨੀ ਵੀ ਵਧੀਆ ਰਹਿੰਦੀ ਹੈ। ਇਹ ਵੱਧ ਤੋਂ ਵੱਧ ਖਾਣੀ ਚਾਹੀਦੀ ਆਪਾਂ ਨੂੰ। ਹੁਣ ਸਾਡੇ ਤਾਂ ਨਾ ਕਿਆਰਾ ਐਨ ਪੂਰਾ ਫੁੱਲ ਬਟਾ ਫੁੱਲ ਭਰਿਆ ਪਿਆ, ਵੱਧ ਤੋਂ ਵੱਧ ਅਸੀਂ ਨਾ ਇਹ ਪਾਲਕ ਵਰਤਦੇ ਆ। ਪਕੌੜੇ ਬਣਾ ਲਓ, ਚਾਹੇ ਇਹਦਾ ਸੂਪ ਬਣਾ ਕੇ ਪੀ ਲਓ, ਰੋਟੀਆਂ ਦੇ ਵਿੱਚ ਪਾ ਲਓ। ਦੇਖੋ ਜੀ, ਹਲੇ ਨਾ ਹਲੇ ਮੈਂ ਚਾਹ ਬਣਾਉਣੀ ਹੈ, ਮੈਂ ਕਿਹਾ ਪਹਿਲਾਂ ਆਟਾ ਗੁੰਨ ਦੇਵਾਂ, ਕੰਮ ਬਹੁਤ ਜ਼ਿਆਦਾ ਏ। ਮੈਂ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਆ। ਦੇਖੋ ਜੀ, ਅੱਜ ਸਾਡੇ ਨਾ ਪੇਂਟ ਵਾਲੇ ਵੀ ਲੱਗੇ ਹੋਏ ਨੇ, ਉਹ ਹੈਗੇ ਨੇ ਦੋ ਬੰਦੇ, ਤੇ ਉਹਨਾਂ ਨੂੰ ਵੀ ਆਪਾਂ ਨੇ ਚਾਹ ਬਣਾ ਕੇ ਦੇਣੀ ਆ। ਚਲੋ ਜੀ, ਆਪਾਂ ਹੁਣ ਆਟਾ ਗੁੰਨ ਲਈ। ਆਟਾ ਗੁੰਨ ਕੇ ਨਾ ਫਿਰ ਆਪਾਂ ਨੇ ਚਾਹ ਬਣਾ ਕੇ ਦੇਣੀ ਆ ਪੇਂਟ ਵਾਲਿਆਂ ਨੂੰ। ਤੇ ਸਾਡੇ ਪੇਂਟ ਵਾਲੇ ਲੱਗੇ ਹੋਏ ਨੇ, ਦੋਏ ਬੰਦੇ ਨੇ, ਇੰਨੇ ਰੈਸਟ ਤੇ ਫਿਰ ਆਟਾ ਨਾ ਛੱਡ ਦੇਵਾਂਗੇ, ਫਿਰ ਬਣਾਵਾਂਗੇ ਆਪਾਂ ਰੋਟੀਆਂ। ਚਲੋ ਜੀ, ਹੁਣ ਆਪਾਂ ਨਾ ਆਟਾ ਗੁੰਨ ਕੇ ਹੀ ਮਿਲਦੇ ਆ ਤੁਹਾਨੂੰ। ਕਿਵੇਂ ਮਿੱਟੀ ਜੰਮੀ ਪਈ ਉੱਪਰ ਇਹਦੇ। ਦੇਖੋ ਜੀ, ਹੁਣ ਆ ਗਈ ਆ ਵਾਟਰ ਕੂਲਰ ਦੀ ਵਾਰੀ। ਤੇ ਆਪਾਂ ਨਾ ਜਿਹੜਾ ਉਧਰ ਪੇਂਟ ਪੇਂਟ ਲੱਗੇ ਹੋਏ ਨਾ ਕਰਨ, ਉਹਨਾਂ ਵਾਸਤੇ ਨਾ ਵਾਟਰ ਕੂਲਰ ਦੇਣ ਲੱਗੇ ਆ ਭਰ ਕੇ। ਮੈਂ ਕਿਹਾ ਚਲੋ ਪਹਿਲਾਂ ਇਹਨੂੰ ਨਾ ਅਸੀਂ ਨਾ ਚੰਗੀ ਤਰ੍ਹਾਂ ਸਫਾਈ ਕਰ ਦਿੰਨੇ ਆ।
ਦੇਖੋ ਜੀ, ਠੰਡਾ ਠੰਡਾ ਪਾਣੀ ਹੈ, ਬਹੁਤ ਵਧੀਆ ਨਾ ਵਿਊ ਆਉਂਦਾ ਚੱਲਦੀ ਮੋਟਰ ਦਾ। ਜੇ ਰੇਖਾ ਹੁੰਦੀ ਨਾ ਹੁਣ ਉਹਨੇ ਕੱਦੇ ਆਲੂ ਦੇ ਵਿੱਚ ਵੜ ਜਾਣਾ ਤਾਂ। ਜੇ ਗਿਰ ਗਈ ਸਪੰਜ ਜਾ ਕੇ ਖੇਤਾਂ 'ਚ ਨਿਕਲੂਗੀ। ਚਲੋ ਫੜਾਏ ਹੁਣ ਉਹਨਾਂ ਨੂੰ।
ਉਹ ਤੁਹਾਡੀ ਕਿੰਨੇ ਰੁਪਈਏ ਟਰਾਲੀ ਆ ਲਾਉਣ ਦੀ? ਲਹਾਣੇ ਕਾ ਕਿਤਨੇ ਰੁਪਏ ਟਰਾਲੀ ਹੈ? ਅੰਦਰ ਪਾਣੇ ਕਾ ਕਿੰਨੇ ਰੁਪਈਏ ਟਰਾਲੀ ਲੈਣੇ ਹੋ? ਕਿੰਨਾ? ਸਾਢੇ ਤਿੰਨ ਸੌ, ਚਾਰ ਸੌ? ਕਿੰਨਾ ਕਹਿੰਦਾ?
ਪਿਛਲੇ ਸਾਲ ਸਾਢੇ ਤਿੰਨ ਸੌ ਸੀ।
ਚਾਰ ਸੌ ਹੋ ਗਈ।
ਚਲੋ ਜੀ, ਅੱਜ ਸਾਡੇ ਤੂੜੀ ਦਾ ਕੰਮ ਹੋ ਗਿਆ ਸ਼ੁਰੂ। ਤੇ ਇੱਧਰ ਦੇਖੋ, ਆ ਹੈਗਾ ਸਾਡਾ ਤੂੜੀ ਵਾਲਾ ਕਮਰਾ, ਤੇ ਊਂ ਤਾਂ ਵੈਸੇ ਇਹ ਭਰਿਆ ਹੀ ਪਿਆ। ਕਹਿੰਦੇ ਬਾਹਲੀ ਤੂੜੀ ਨੂੰ ਤਾਂ ਐਤਕੀ ਤੇ ਕਹਿੰਦੇ ਪੁੱਛ ਹੀ ਨਹੀਂ ਹੈਗੀ, ਕਹਿੰਦੇ ਵੀ ਤਿੰਨ ਚਾਰੇ ਟਰਾਲੀਆਂ ਪਾਉਣੀਆਂ ਨੇ, ਬਾਕੀ ਅਸੀਂ ਖੇਤ ਇਸ ਤਰ੍ਹਾਂ ਹੀ ਛੱਡ ਦੇਣੇ ਆ। ਜਿਸੇ ਨੂੰ ਵੀ ਚਾਹੀਦੇ ਹੋਣਗੇ ਮੇਰੇ ਵੀਰ ਭਾਈ ਨੂੰ ਆਪਣੀ ਤੂੜੀ ਬਣਾ ਸਕਦਾ ਏ। ਇੰਨੀ ਤੂੜੀ ਤਾਂ ਅੱਜ ਕੱਲ੍ਹ ਕੋਈ ਪੁੱਛਦਾ ਨਹੀਂ ਹੈਗਾ। ਦੇਖੋ ਜੀ, ਸਾਡੇ ਤੂੜੀ ਵਾਲੇ ਅੰਦਰ ਕਿੰਨਾ ਜ਼ਿਆਦਾ ਰੇਹ ਪਿਆ ਏ, ਤਰਪਾਲਾਂ ਨਾਲ ਢੱਕ ਢੱਕ ਕੇ ਰੱਖਿਆ ਹੋਇਆ ਕਿਤੇ ਖਰਾਬ ਨਾ ਹੋ ਜਾਵੇ। ਆਹ ਬੰਦਾ ਕਰਦਾ ਇਹ ਜੇ ਕਰੇ, ਜਿੰਨੇ ਵੀ ਇਹ ਕੰਮ ਕਰਦਾ ਨਾ, ਸਾਰੇ ਖਰਾਬ ਹੀ ਕਰਦਾ ਇਹ ਕੰਮ।
दीदी, हम लोग बेचारे धो कर साफ हो गया। दीदी, आप इसमें बैठ को गाड़ी को पीछे कर लीजिए। क्या बना दे दोनों को?
ਦੋਨਾਂ ਹੀ ਕੱਢ ਲੈ।
सीट का ऊपर भी दीदी नीचे ही डोल दिया।
ਵਿੱਚ ਵੜ ਕੇ ਕੱਢ।
ये देखिए, इसमें ना पर्ची भी घुसा के रखा हुआ है। पता था कौन से मॉल में गया था। ये देखिए, चूड़िया उड़िया निकलता ही नहीं है।